ਮੇਰੀ ਕੱਲ੍ਹ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਹਰ ਇੱਕ ਪੇਜ ਤੇ ਪੈ ਰਹੀ ਹੈ, ਜਗਬਾਣੀ ਤੇ, ਆਜ ਤੱਕ, ਸਾਰਿਆਂ ਤੇ ਪੈ ਰਹੀ। ਪਿਛਲੀ ਵਾਰੀ ਵੀ ਮੇਰੇ ਤੇ ਹੀ ਹੈ ਨਾ। ਮੈਂ ਕਹਿੰਦੀ 3600 ਬੰਦੇ ਇੰਸਟਾਗ੍ਰਾਮ ਤੇ ਆ, ਲੰਡੀ ਜੀਪ ਤੇ ਵੀਡੀਓ ਬਣਾਉਂਦੇ ਆ, ਸਿੱਧੀ ਪ੍ਰਮੋਟ ਕਰ ਰਹੇ ਆ, ਫੀਮ ਨੂੰ ਪ੍ਰਮੋਟ ਕਰ ਰਹੇ ਆ। ਮੈਂ ਤਾਂ ਉਹ ਵੀ ਨਹੀਂ ਕਰ ਰਹੀ ਹੈਗੀ। ਜੇ payal param ਨੇ ਪਿਸਟਲ ਦੇ ਨਾਲ ਵੀਡੀਓ ਪਾ ਲਈ ਤਾਂ payal param ਗਲਤ ਹੋ ਗਈ ਹੈ ਜੀ, ਚਲੋ ਜੀ ਪਰਚਾ ਕਟਵਾ ਦਈਏ, ਇਹ ਕਰਤਾ ਉਹ ਕਰਤਾ, ਚਲੋ ਠੀਕ ਹੈ। ਇੱਕ ਜੀਪ ਤੇ ਚੜ੍ਹ ਕੇ ਮੈਂ ਥਾਪੀ ਮਾਰਤੀ ਹੈ, ਉਹ ਜੀ ਸਟੰਟ ਹੋ ਗਿਆ। ਥਾਪੀ ਮਾਰੀ, ਕੁਝ ਗਲਤ ਕੀਤਾ? ਮੈਂ ਤਾਂ ਮਾਰਾਂਗੀ, ਸਿੱਧੀ ਜਿਹੀ ਗੱਲ ਆ, ਕਰ ਲਓ ਫਿਰ ਜਿਹਨੇ ਜੋ ਕਰਨਾ। ਔਰ ਦੂਜੀ ਗੱਲ, ਪੁਲਿਸ ਵਾਲਿਆਂ ਨੂੰ ਮੈਂ ਸਾਰੀ ਟੀਮ ਨੂੰ ਕਹਿਣਾ ਚਾਹੁੰਦੀ, ਜੇ ਪੰਜਾਬ ਪੁਲਿਸ ਹੈਗੀ ਆ ਤੇ ਪਹਿਲੀ ਗੱਲ ਤਾਂ ਤੁਸੀਂ ਪਹਿਲਾਂ ਉੱਧਰ ਧਿਆਨ ਦਿਓ ਜਿਹੜਾ ਆਹ ਫੀਮ ਵਾਲੀਆਂ ਵੀਡੀਓ ਚੱਲਦੀਆਂ ਪਈਆਂ, ਲੰਡੀ ਜੀਪ ਤੇ ਥਾਪੀਆਂ ਕੌਣ ਮਾਰ ਰਿਹਾ, ਕੌਣ ਨਹੀਂ ਕਰ ਰਿਹਾ, ਜਿਹੜੇ ਪ੍ਰਮੋਟ ਕਰ ਰਹੇ ਉਹਨਾਂ ਨੂੰ ਦੇਖੋ। ਮੇਰੀ ਹੀ ਵੀਡੀਓ ਕਿਉਂ ਸਾਰਿਆਂ ਨੂੰ ਸਾਹਮਣੇ ਨਜ਼ਰ ਆਉਂਦੀ ਆ? ਮੈਂ ਹਰ ਵਾਰੀ payal param ਹੀ ਕਿਉਂ ਇੰਸਟਾਗ੍ਰਾਮ ਤੇ? ਮੈਂ ਇਕੱਲੀ ਫੇਮਸ ਆ? ਬਹੁਤ ਜ਼ਿਆਦਾ ਜਨਤਾ ਇੱਥੇ ਜਿਹੜੀਆਂ ਕੁੜੀਆਂ ਬਣਾਉਂਦੀਆਂ, ਥਾਰਾਂ ਤੇ ਚੜ੍ਹ ਕੇ ਬਣਾਉਂਦੀਆਂ, ਗੱਡੀਆਂ ਤੇ ਚੜ੍ਹ ਕੇ ਬਣਾਉਂਦੀ, ਥੋੜ੍ਹਾ ਧਿਆਨ ਉੱਧਰ ਵੀ ਦਿਓ। ਸ਼ਰੇਆਮ ਬਾਹਰ ਫੀਮ ਵਿਕਦੀ ਆ, ਚਿੱਟਾ ਵਿਕਦਾ ਪੰਜਾਬ 'ਚ, ਉਹਨੂੰ ਰੋਕੋ, ਧਿਆਨ ਉੱਧਰ ਕਰੋ, ਮੇਰੇ ਵੱਲ ਨੂੰ ਕਿਆ ਕਰ ਰਹੇ ਹੋ? ਜਿੱਦਣ ਇਹ ਸਭ ਬੰਦ ਹੋ ਜਾਊਗਾ, ਮੈਂ ਵੀ ਬੰਦ ਕਰ ਦਾਂਗੀ, ਮੈਂ ਵੀ ਕਰਨਾ ਸਭ ਕੁਝ ਬੰਦ ਕਰ ਦਾਂਗੀ, ਮੈਂ ਗੱਡੀਆਂ ਤੇ ਚੜ੍ਹਨਾ ਬੰਦ ਕਰੂੰਗੀ, ਅਸਲੇ ਨੂੰ ਪ੍ਰਮੋਟ ਕਰਨਾ ਮੈਂ ਬੰਦ ਕਰ ਦਾਂਗੀ। ਪਹਿਲਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਿ ਪਹਿਲਾਂ ਉੱਧਰ ਧਿਆਨ ਦਿਓ। ਕੁੜੀ ਦਿਖ ਗਈ ਤੁਹਾਨੂੰ, ਮੇਰੀਆਂ ਵੀਡੀਓ ਹਾਈਲਾਈਟ ਹੋਣ ਦੀਆਂ ਕਿ ਹਾਂਜੀ ਪਾਇਲ ਨੇ ਇਹ ਕਰਤਾ, ਪਾਇਲ ਨੇ। 3600 ਮੰਡੀਰ ਇੱਥੇ ਵੀਡੀਓ ਬਣਾਉਂਦੀ ਲੰਡੀ ਜੀਪ ਤੇ ਚੜ੍ਹ ਕੇ, ਉੱਧਰ ਧਿਆਨ ਕਿਸੇ ਦਾ ਨਹੀਂ ਹੈਗਾ।
payal param ਵੱਲੋਂ ਬੀਤੇ ਦਿਨੀ ਲੰਡੀ ਜੀਪ ਤੇ ਥਾਪੀ ਮਾਰੀ ਗਈ, ਜਿਸ ਤੋਂ ਬਾਅਦ ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਹਾਈਲਾਈਟ ਹੋਈ ਐਂਡ ਉਸ ਤੇ ਪਰਚਾ ਦਰਜ ਕਰਵਾਉਣ ਦੀਆਂ ਗੱਲਾਂ ਸ਼ੁਰੂ ਹੋ ਗਈਆਂ। ਉੱਥੇ ਹੀ payal param ਨੇ ਲਾਈਵ ਆ ਕੇ ਆਪਣੇ ਖਿਲਾਫ ਪਈਆਂ ਵੀਡੀਓਜ਼ ਦਾ ਜਵਾਬ ਦਿੱਤਾ। ਬਾਕੀ ਤੁਹਾਡਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ payal param ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।